ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਤੁਹਾਨੂੰ ਪਤਾ ਹੈਗਾ ਕਿ ਆਪਣੇ ਚੈਨਲ ਤੇ ਪੰਜਾਬ ਪੁਲਿਸ ਦੇ ਸੰਬੰਧੀ, ਪੰਜਾਬ ਦੇ ਕਿਸੇ ਵੀ ਪੇਪਰ ਦੇ ਸੰਬੰਧੀ ਕੋਈ ਵੀ ਆਪਣੀ ਸਹੀ ਅਪਡੇਟ ਲੈਣੀ ਹੈ ਤੇ ਟਾਈਮ ਸਿਰ ਤੁਸੀਂ ਅਪਡੇਟ ਲੈਣੀ ਹੈ, ਤਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ, ਤਾਂ ਜੋ ਹਰੇਕ ਭਰਤੀ ਦਾ ਜਿਹੜਾ ਨੋਟੀਫਿਕੇਸ਼ਨ ਹੈ, ਚਾਹੇ ਉਹਦੇ ਬਾਰੇ ਕੋਈ ਇੰਪੋਰਟੈਂਟ ਨੋਟਸ ਹੈਗਾ, ਕਿ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ। ਹੁਣ ਰਾਜੇ, ਇੱਕ ਤੁਹਾਡੇ ਵਾਸਤੇ ਨਵੀਂ ਅਪਡੇਟ ਹੋਰ ਲੈ ਕੇ ਆਇਆ ਗਾ। ਇਹ ਅਪਡੇਟ ਹੈਗੀ ਹੈ ਰਾਜੇ ਆਹੀ ਪੰਜਾਬ ਪੁਲਿਸ 2024 ਵਾਲੇ ਕੈਂਡੀਡੇਟਾਂ ਵਾਸਤੇ, ਠੀਕ ਹੈ ਜੀ। ਤੇ ਇਹਦੇ ਵਿੱਚ ਰਾਜੇ ਤੁਹਾਨੂੰ ਪਤਾ ਹੈਗਾ ਕਿ ਬਹੁਤ ਸਾਰੇ ਅੱਜ ਲਿਸਟਾਂ ਵੀ ਪੈ ਗਈਆਂ ਕਿ ਕਿੰਨੀ ਕਿੱਥੋਂ ਤੱਕ ਮੈਰਿਟ ਜਾਊਗੀ, ਠੀਕ ਹੈ ਜੀ, ਕਿੱਥੋਂ ਤੱਕ ਮੈਰਿਟ ਜਾਊਗੀ, ਕਿਹੜੇ ਕਿਹੜੇ ਬੱਚਿਆਂ ਦਾ ਮੈਰਿਟ ਲਿਸਟ ਦੇ ਵਿੱਚ ਨਾਮ ਆਇਆ ਹੈਗਾ। ਤਾਂ ਹੁਣ ਰਾਜੇ, ਉਹਨਾਂ ਬੱਚਿਆਂ ਦੇ ਐਡਮਿਟ ਕਾਰਡ ਆ ਜਿਹੜੇ, ਉਹ ਉਹਨਾਂ ਨੇ ਵੈਬਸਾਈਟ 'ਤੇ ਅਪਡੇਟ ਕਰਤੇ, ਵੈਬਸਾਈਟ ਦੇ ਉੱਪਰ ਅਪਡੇਟ ਕਰਤੇ। ਇਹ ਏਡੀ ਜਲਦੀ ਕਰਨ ਦਾ ਕਾਰਨ ਇਹ ਹੈ ਕਿ ਹੁਣ ਪੰਜਾਬ ਦੇ ਵਿੱਚ ਨਵੀਂ 10,000 ਪੁਲਿਸ ਦੀ ਭਰਤੀ ਆ ਰਹੀ ਹੈ, ਜਿਹਦੇ ਕਰਕੇ ਰਾਜੇ ਇਹਨਾਂ ਨੂੰ ਆਹ ਫਾਰਮ ਆ ਜਿਹੜੇ ਉਹ ਪਹਿਲਾਂ ਹੀ ਆਊਟ ਕਰਨੇ ਪਏ ਆ, ਤੇ ਮਤਲਬ ਨਾਲ ਦੇ ਨਾਲ ਹੀ ਪ੍ਰੋਸੈਸ ਕਰੀ ਜਾਂਦੇ ਆ ਸਾਰਾ, ਠੀਕ ਹੈ ਜੀ। ਤੇ ਕੀ ਇਹ ਭਰਤੀ ਨੂੰ ਕਲੀਅਰ ਕਰ ਦੇਣਾ ਨੇ ਜਲਦੀ ਤੋਂ ਜਲਦੀ, ਠੀਕ ਹੈ ਜੀ। ਜਿੰਨਾ ਕੈਂਡੀਡੇਟਾਂ ਦੇ ਐਡਮਿਟ ਕਾਰਡ ਡਾਊਨਲੋਡ ਨਹੀਂ ਹੋ ਰਹੇ, ਉਹ ਕੀ ਕਰਨ? ਬਹੁਤ ਸਾਰੇ ਕੈਂਡੀਡੇਟਾਂ ਦੇ ਡਾਊਨਲੋਡ ਹੋ ਰਹੇ ਆ, ਠੀਕ ਹੈ ਜੀ। ਉਹਦੇ ਬਾਅਦ ਤੁਹਾਨੂੰ ਦੱਸਦਾ, ਤੁਹਾਨੂੰ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਇੱਕ ਲਿੰਕ ਦੇਊਂਗਾ। ਲਿੰਕ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਮੂਹਰੇ ਇਹੋ ਜਿਹਾ ਇੰਟਰਫੇਸ ਖੁੱਲੂਗਾ, ਚੈੱਕ ਕਰ ਲਓ। ਆਹੀ ਇੰਟਰਫੇਸ 'ਤੇ ਚਲੇ ਜਾਇਓ ਰਾਜੇ, ਇੱਥੇ ਵਾਲਾ ਰਜਿਸਟ੍ਰੇਸ਼ਨ ਨੰਬਰ ਤੇ ਪਾਸਵਰਡ ਫਿਲ ਕਰਨਾ ਗਾ, ਠੀਕ ਹੈ ਜੀ। ਇੱਥੇ ਪਰ ਕੈਪੀਟਾ। ਇਸ ਤੋਂ ਬਾਅਦ ਤੁਹਾਡੇ ਮੂਹਰੇ ਤਿੰਨ ਚਾਰ ਤਰ੍ਹਾਂ ਦੀਆਂ ਚੀਜ਼ਾਂ ਓਪਨ ਹੋਣਗੀਆਂ। ਉਹਦੇ ਵਿੱਚ ਜਿੱਥੇ ਤੁਹਾਡਾ ਐਡਮਿਟ ਕਾਰਡ ਲਿਖਿਆ ਹੋਇਆ ਨਾ, ਉੱਪਰ ਉੱਪਰ ਲਿਖਿਆ ਆਊਗਾ ਇੱਥੇ ਡੱਬੀਆਂ ਦੇ ਵਿੱਚ। ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਿਓ ਕਿ ਤੁਸੀਂ ਇਹ ਨਾ ਆਹ ਆਪਸ਼ਨ ਔਨ ਕਰ ਲਿਓ। ਇਸ 'ਤੇ ਜਾ ਕੇ ਨਾ, ਜੇ ਤੁਹਾਨੂੰ ਆਹ ਨਹੀਂ ਮਿਲਦਾ 3 ਡਾਟ, ਸਾਰਿਆਂ ਨੂੰ ਮਿਲਦਾ ਹੋਊਗਾ ਤੁਹਾਨੂੰ। ਇੱਥੇ ਜਾ ਕੇ ਨਾ ਤੁਸੀਂ ਡੈਸਕਟੋਪ ਵਾਲੀ ਆਪਸ਼ਨ ਆ ਨਹੀਂ ਰਹੀ ਇਹਦੇ ਵਿੱਚ, ਹੈ ਨਾ, ਸਕਰੀਨਸ਼ਾਟ ਹੈਗਾ। ਇੱਥੇ ਤੁਹਾਨੂੰ ਡੈਸਕਟੋਪ ਵਾਲੀ ਆਪਸ਼ਨ ਮਿਲੂਗੀ ਰਾਜੇ ਇੱਕ, ਠੀਕ ਹੈ ਜੀ। ਡੈਸਕਟੋਪ ਲਿਖਿਆ ਵਾ ਹੋਊਗਾ, ਤੁਹਾਨੂੰ ਦੱਸ ਦਿੰਦਾ ਮੈਂ। ਇਸ ਤਰ੍ਹਾਂ ਡੈਸਕਟੋਪ ਲਿਖਿਆ ਹੋਊਗਾ, ਉਹਦੇ ਨਾਲ ਇੱਕ ਇਸ ਤਰ੍ਹਾਂ ਟਿਕ, ਉਹਦੇ 'ਤੇ ਕਲਿੱਕ ਕਰ ਦਿਓ। ਉਹਦੇ ਨਾਲ ਨਾ PC ਵਾਲਾ ਜਿਹੜਾ ਸਿਸਟਮ ਹੈਗਾ, ਉਹ ਤੁਹਾਡੇ ਮੋਬਾਇਲ ਦੇ ਵਿੱਚ ਸ਼ੋਅ ਹੋਣ ਲੱਗ ਜੂਗਾ, ਠੀਕ ਹੈ ਜੀ। ਉੱਥੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ। ਜੇ ਫਿਰ ਵੀ ਤੁਹਾਨੂੰ ਪ੍ਰੋਬਲਮ ਆ ਰਹੀ ਹੈ, ਫਿਰ ਜੇ ਕਿਸੇ ਦੇ ਕੰਪਿਊਟਰ ਦੇ ਵਿੱਚ ਤੁਸੀਂ ਆਪਣੇ ਕੰਪਿਊਟਰ ਦੇ ਵਿੱਚ ਘਰੇ, ਉਹਦੇ ਵਿੱਚ ਆਪਦਾ ਪਾਸਵਰਡ, ਲੌਗਇਨ ID ਤੇ ਪਾਸਵਰਡ ਫਿਲ ਕਰਿਓ, ਤੁਹਾਨੂੰ ਸ਼ੋਅ ਹੋਣ ਲੱਗ ਜੂਗਾ। ਹੁਣ ਬਹੁਤ ਸਾਰੇ ਬੱਚਿਆਂ ਦੇ, ਮੈਨੂੰ ਘੱਟੋ ਘੱਟ 10 ਬੱਚਿਆਂ ਦੇ ਫੋਨ ਆ ਗਏ। 10 ਬੱਚਿਆਂ ਦੇ ਵਿੱਚੋਂ ਦੋ ਕੁ ਬੱਚਿਆਂ ਦੀ ਪ੍ਰੋਬਲਮ ਹੈਗੀ ਆ, ਅੱਠ ਬੱਚੇ ਤਾਂ ਕਹਿੰਦੇ ਸਾਡੇ ਐਡਮਿਟ ਕਾਰਡ ਡਾਊਨਲੋਡ ਹੋ ਰਹੇ ਆ, ਠੀਕ ਹੈ ਜੀ। ਕੀ ਇਹ ਸਹੀ ਹੈ ਜਿਹੜੇ ਡਾਊਨਲੋਡ ਹੋ ਰਹੇ? ਬਿਲਕੁਲ ਸਹੀ ਹੈ ਜਿਹੜੇ ਡਾਊਨਲੋਡ ਹੋ ਰਹੇ ਆ। ਜਿਹੜੇ ਦੋ ਬੱਚਿਆਂ ਦੇ ਰਾਜੇ ਡਾਊਨਲੋਡ ਨਹੀਂ ਹੋ ਰਹੇ, ਉਹਨਾਂ ਨੂੰ ਕੀ ਪ੍ਰੋਬਲਮ ਆ? ਦੋ ਚਾਂਸ ਉਹਨਾਂ ਦੇ, ਦੋ ਚਾਂਸਾਂ ਕਰਕੇ ਨਹੀਂ ਉਹ ਮਤਲਬ ਸ਼ੋਅ ਹੋ ਰਹੇ। ਇੱਕ ਤਾਂ ਵੈਬਸਾਈਟ ਇਸ਼ੂ ਹੈ ਰਾਜੇ, ਕਿਉਂਕਿ ਜਦੋਂ ਇੱਕਦਮ ਬੱਚੇ ਇੰਨੇ ਜ਼ਿਆਦਾ ਐਡਮਿਟ ਕਾਰਡ ਲਿੰਕ ਓਪਨ ਕਰਨ ਲੱਗ ਜਾਂਦੇ ਆ, ਉਹ ਵੈਬਸਾਈਟ ਹੈਂਗ ਹੋ ਜਾਂਦੀ ਹੈ, ਹੈ ਨਾ। ਉਹਦੇ ਇੱਕ ਤਾਂ ਵੈਬਸਾਈਟ ਪ੍ਰੋਬਲਮ ਹੋ ਸਕਦੀ ਹੈ। ਦੂਜਾ ਰਾਜੇ, ਹਜੇ ਅਪਲੋਡ ਹੋ ਰਹੇ ਹੈ, ਹਜੇ ਅਪਲੋਡ ਹੋ ਰਹੇ ਹੈਗੇ। ਰਾਤ ਦੇ 12 ਵਜੇ ਤੱਕ ਤੁਹਾਡੇ ਸਾਰਿਆਂ ਦੇ ਐਡਮਿਟ ਕਾਰਡ ਆ ਜਿਹੜੇ ਉਹ ਸ਼ੋਅ ਹੋਣ ਲੱਗ ਜਾਣਗੇ। ਜੇ ਫਿਰ ਵੀ ਕਿਸੇ ਬੱਚੇ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਮੈਨੂੰ ਤੁਸੀਂ ਕਮੈਂਟ ਕਰਿਓ, ਫਿਰ ਉਹਦਾ ਹੱਲ ਆਪਾਂ ਬਾਅਦ 'ਚ ਸੋਚਾਂਗੇ, ਠੀਕ ਹੈ ਜੀ। ਬਾਕੀ ਰਾਜੇ, ਜੇ ਕੋਈ ਬੱਚਾ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਨਾ ਚਾਹੁੰਦਾ, ਇੰਸਟਾਗ੍ਰਾਮ 'ਤੇ ਫੋਲੋ ਕਰ ਸਕਦਾ। 35 ਭੁੱਲਰ 3518 ਆਪਣੀ ਈਮੇਲ ID ਹੈ, ਉਹ ਆਪਣੀ ਇੰਸਟਾਗ੍ਰਾਮ ID ਹੈਗੀ, ਠੀਕ ਹੈ ਰਾਜੇ।
ਬਾਕੀ ਜੇ ਕੋਈ ਕੈਂਡੀਡੇਟ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰਨਾ ਚਾਹੁੰਦਾ ਰਾਜੇ, ਜ਼ੀਰੋ ਲੈਵਲ ਤੋਂ ਇੰਗਲਿਸ਼ ਤੇ ਪੰਜਾਬੀ ਮੀਡੀਅਮ ਦੇ ਵਿੱਚ ਵਿਦ PDF video ਦੇ ਨਾਲ, ਤਾਂ ਤੁਸੀਂ ਆਪਣੀ ਐਪ ਡਾਊਨਲੋਡ ਕਰ ਲਿਓ ਪਲੇ ਸਟੋਰ ਤੋਂ, ਦੀਪ ਭੁੱਲਰ ਐਜੂਕੇਸ਼ਨ ਦਾ। ਜਿੰਨਾ ਬੱਚੇ ਕੋਲ ਆਈਫੋਨ ਉਹਨਾਂ ਰਾਜੇ ਐਪ ਡਾਊਨਲੋਡ ਕਰਨੀ ਹੈ ਤੇ ਇਹਨਾਂ ਨੇ ਰਾਜੇ ਇੱਕ ਕੋਡ ਫਿਲ ਕਰਨਾ XXR ਹੈ। ਆਹ ਆਪਣੇ ਕੋਲੇ ਬੈਚ ਚੱਲ ਰਿਹਾ ਰਾਜੇ, ਠੀਕ ਹੈ ਜੀ। 100% ਆਪਣੇ ਕੰਟੈਂਟ ਦੀ ਰਿਜ਼ਲਟ ਗਾਰੰਟੀ ਹੁੰਦੀ ਹੈ ਕਿ ਕੰਟੈਂਟ ਆਪਣਾ ਕਰਵਾਇਆ ਹੋਈ ਆਉਂਦਾ। ਆਪਣਾ ਮੋਬਾਈਲ ਨੰਬਰ ਰਾਜੇ, ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਠੀਕ ਹੈ ਜੀ। ਬਾਕੀ ਹਰ ਤਰ੍ਹਾਂ ਦੀ ਨਵੀਂ ਅਤੇ ਸਹੀ ਅਪਡੇਟ ਲੈਣ ਵਾਸਤੇ ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਠੀਕ ਹੈ ਜੀ। ਕਿਉਂਕਿ ਰਾਜੇ ਤੁਹਾਡੇ ਕੰਮ ਦੀਆਂ ਚੀਜ਼ਾਂ ਹੀ ਮੈਂ ਕਰਵਾਉਣੀਆਂ ਹੁੰਦੀਆਂ ਇਹਦੇ 'ਤੇ, ਠੀਕ ਹੈ। ਤੁਹਾਡੇ ਕੰਮ ਦੀਆਂ ਚੀਜ਼ਾਂ ਬਾਅਦ ਵਿੱਚ ਬੱਚੇ ਮੈਨੂੰ ਫੋਨ ਕਰਦੇ, ਸਾਡਾ ਪੇਪਰ, ਇੱਕ ਬੱਚੇ ਨੇ ਫੋਨ ਕੀਤਾ, ਹੁਣ 10 ਦਿਨ ਹੋ ਗਏ, 15 ਦਿਨ, ਕਹਿੰਦਾ ਜੀ ਜੇਲ੍ਹ ਵਾਰਡਰ ਦੇ ਕਦੋਂ ਹੋਣਗੇ ਉਹ, ਜੇਲ੍ਹ ਵਾਰਡਰ ਦੇ ਐਡਮਿਟ ਕਾਰਡ ਕਦੋਂ ਹੋਣਗੇ? ਤੇ ਉਹ ਪੇਪਰ ਹੋਏ ਨੂੰ ਹਜੇ 4-5 ਦਿਨ ਹੋ ਚੁੱਕੇ ਸੀ ਜਦੋਂ ਬੱਚੇ ਨੇ ਇਹ ਪੁੱਛਦਾ ਸੀ ਜੇਲ੍ਹ ਵਾਰਡਰ ਦਾ ਪੇਪਰ ਕਦੋਂ ਹੋਊਗਾ। ਮੈਂ ਕਿਹਾ ਰਾਜੇ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ? ਕਹਿੰਦਾ ਸਰ ਕੀਤਾ ਹੋਇਆ ਗਾ, ਕਈ ਵਾਰੀ ਵੀਡੀਓ ਦੇਖਣਾ ਟਾਈਮ ਨਹੀਂ ਲੱਗਦਾ। ਤਾਂ ਮੈਂ ਤੁਹਾਨੂੰ ਵਾਰ-ਵਾਰ ਇਹੀ ਕਹਿਣਾ ਜੀ, ਮੈਂ ਫਾਲਤੂ ਵੀਡੀਓ ਨਹੀਂ ਬਣਾਉਂਦਾ ਹੈਗਾ ਰਾਜੇ। ਕੋਈ ਕੈਂਡੀਡੇਟ ਕਹਿੰਦੇ ਮੈਂ ਫਾਲਤੂ ਵੀਡੀਓ ਬਣਾਉਣਾ, ਜਿਹੜੀ ਵੀ ਵੀਡੀਓ ਪਾਈ ਉਹਦੇ 'ਚ ਕੋਈ ਨਾ ਕੋਈ ਤੁਕ ਵਾਲੀ ਗੱਲ ਜ਼ਰੂਰ ਹੁੰਦੀ ਹੈ, ਫਿਰ ਜਾ ਕੇ ਕਿਤੇ ਵੀਡੀਓ ਬਣਾਈ ਜਾਂਦੀ ਹੈ। ਇਸ ਤਰ੍ਹਾਂ ਨਹੀਂ ਹੈਗਾ ਕਿ ਮੈਂ ਵਿਹਲਾ ਬੈਠਾ ਤੁਹਾਡੇ ਵਾਸਤੇ ਵੀਡੀਓ ਬਣਾ ਰਿਹਾ ਹੈਗਾ, ਠੀਕ ਹੈ ਰਾਜੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।